ਤੇ ਘਰ ਬਣਾਉਂਦੇ ਬਣਾਉਂਦੇ ਸਾਧ ਸੰਗਤ ਜੀ, ਰੀਝਾਂ ਸੱਧਰਾਂ ਦੇ ਨਾਲ ਅਸੀਂ, ਮੈਂ, ਤੁਸੀਂ ਸਾਰਿਆਂ ਨੇ ਬਣਾਏ ਨਾ ਘਰ, ਕਿੰਨੀਆਂ ਚੀਜ਼ਾਂ ਖਰੀਦ ਖਰੀਦ ਕੇ, ਧਰਮ ਪਤਨੀ ਨਾਲ ਗਈ, ਬੱਚੇ ਨਾਲ ਗਏ, ਆਹ ਲੈਣਾ ਜੀ, ਆਹ ਨੁੱਕਰ 'ਚ ਆਹ ਚੀਜ਼ ਰੱਖਣੀ ਹੈ, ਡਰਾਇੰਗ ਰੂਮ 'ਚ ਆਹ ਰੱਖਣੀ ਹੈ, ਬੜੀਆਂ ਰੀਝਾਂ ਸੱਧਰਾਂ ਦੇ ਨਾਲ ਘਰ ਬਣਾਇਆ। ਇਹ ਨੈਚੁਰਲੀ ਹੈ। ਜਦੋਂ ਅਸੀਂ ਇੱਕ ਇੱਕ ਚੀਜ਼ ਖਰੀਦ ਕੇ ਘਰ ਵਿੱਚ ਲਿਆਉਂਦੇ ਹਾਂ, ਬਣਾਉਂਦੇ ਹਾਂ, ਸਾਡਾ ਮਨ ਜਿਹੜਾ ਉਸ ਘਰ ਦੇ ਨਾਲ ਬਹੁਤ ਚੰਗੀ ਤਰ੍ਹਾਂ ਜੁੜ ਜਾਂਦਾ ਹੈ, ਕੁਦਰਤੀ ਹੈ, ਕਿਉਂਕਿ ਸਾਰੀ ਜ਼ਿੰਦਗੀ ਦੀ ਕਮਾਈ ਵੀ ਲਾਈ ਹੁੰਦੀ ਹੈ। ਪਰ ਇੱਥੇ ਮਹਾਰਾਜ ਕਹਿੰਦੇ ਨਹੀਂ, ਉਹ ਫਸੀ ਨਾ, ਫਸੀ ਨਾ, ਨਹੀਂ ਤੇ ਪ੍ਰੇਤ ਬਣ ਕੇ ਉੱਥੇ ਚਿੰਬੜਿਆ ਰਹੇਗਾ। ਮਹਾਰਾਜ ਕਹਿੰਦੇ ਨੇ, ਸੁਣੋ ਪੰਕਤੀ, ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ। ਜੇ ਜਾਨ ਨਿਕਲ ਗਈ ਆਪਣੇ ਘਰ ਨੂੰ ਜਾਂ ਆਪਣੀ ਪ੍ਰਾਪਰਟੀ ਨੂੰ ਦੇਖ ਕੇ ਹਾਏ ਹਾਏ ਕਰੀ ਗਿਆ ਵੀ ਮੈਂ ਤੇ ਹੁਣ ਮਰ ਚੱਲਾਂ, ਮੈਂ ਤੇ ਇੰਨੀ ਮਿਹਨਤ ਕੀਤੀ, ਹੁਣ ਕੀ ਬਣੇਗਾ, ਵੀ ਕੀ ਬਣੇਗਾ। ਇਹ ਤੇ ਰੈਣ ਬਸੇਰਾ ਪਹਿਲਾਂ ਤੇਰੇ ਬਾਪੂ ਨੇ ਵਰਤ ਲਿਆ ਸੀ, ਹੁਣ ਤੂੰ ਵਰਤ ਲਿਆ, ਹੁਣ ਤੇਰੇ ਨਿਆਣੇ ਵਰਤਣਗੇ, ਅੱਗੇ ਉਹਨਾਂ ਦੇ ਨਿਆਣੇ ਵਰਤਣਗੇ। ਤੇ ਵਰਤਣ ਵਾਲੀਆਂ ਚੀਜ਼ਾਂ ਮਾਂ ਬਾਣੀ ਵਿੱਚ ਲਿਖਿਆ, ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿੱਥੇ ਆਸਣ ਲਾ ਕੇ ਤੂੰ ਬੈਠਾ, ਇੱਥੇ ਬੜੇ ਬੜੇ ਆ ਕੇ ਚਲੇ ਗਏ। ਇਹ ਜ਼ਮੀਨ ਕਿਤੇ ਇੱਕ ਦੇ ਨਾਂ ਤੇ ਥੋੜ੍ਹਾ ਰਹਿਣੀ ਹੈ, ਇਹ ਪਤਾ ਨਹੀਂ ਇਹ ਪੰਜਾਹ ਸਾਲ ਬਾਅਦ, ਸੌ ਸਾਲ ਬਾਅਦ, ਦੋ ਸੌ ਸਾਲ ਬਾਅਦ ਦੂਜੇ ਦੇ ਨਾਂ ਤੇ ਚੜੀ ਜਾਣੀ ਹੈ। ਇੰਤਕਾਲ ਦੂਜੇ ਦੇ ਨਾਂ ਤੇ ਹੋ ਜਾਣਾ, ਇੱਕ ਦੇ ਨਾਂ ਤੇ ਨਹੀਂ ਚੱਲਦੀ ਪਈ। ਬੜਿਆਂ ਨੇ ਉਹਨੂੰ ਖਰੀਦਿਆ, ਬੜਿਆਂ ਨੇ ਉਹਨੂੰ ਵੇਚਿਆ। ਬਾਣੀ ਵਿੱਚ ਲਿਖਿਆ ਹੋਇਆ ਵੀ ਕੇਤੇ ਬੈਸ ਗਿਆ, ਜਿਸ ਆਸਣ ਹਮ ਬੈਠੇ, ਜਿਸ ਤੂੰ ਥਾਂ ਤੇ ਅੱਜ ਬੈਠਾ, ਕੇਤੇ ਬੈਸ ਗਿਆ। ਬੜੇ ਆਏ, ਬੜੇ ਚਲੇ ਗਏ ਉਸ ਜਗ੍ਹਾ ਦੇ ਉੱਪਰ ਬੈਠ ਕੇ। ਇਸ ਕਰਕੇ ਤੂੰ ਵੀ ਇੱਕ ਪ੍ਰਾਹੁਣੇ ਦੀ ਤਰ੍ਹਾਂ ਇੱਥੇ ਰਹਿਣ ਆਇਆ। ਬਾਣੀ ਵਿੱਚ ਹੋਰ ਕਲੀਅਰ ਕੀਤਾ, ਕਹਿੰਦੇ ਸਾਡਾ ਘਰ ਇੱਦਾਂ ਜੈਸੇ ਰਹਿਣ ਰੈਣ ਪ੍ਰਾਹੁਣੇ ਉੱਠ ਚਲਸੇ ਪ੍ਰਭਾਤ। ਕਹਿੰਦੇ ਜਿੱਦਾਂ ਰਾਤ ਨੂੰ ਪ੍ਰਾਹੁਣੇ ਰਾਤ ਰਹਿ ਕੇ ਤੇ ਸਵੇਰੇ ਆਪਣਾ ਸਮਾਨ ਚੁੱਕ ਕੇ ਫਿਰ ਤੁਰ ਪੈਂਦੇ ਨੇ ਨਾ, ਪ੍ਰਾਹੁਣੇ ਉੱਥੇ ਕਬਜ਼ਾ ਕਰਨ ਥੋੜ੍ਹਾ ਆਉਂਦੇ ਨੇ। ਸਾਡੇ ਘਰ ਪ੍ਰਾਹੁਣੇ ਆਉਣ ਤੇ ਕਬਜ਼ਾ ਕਰਨ ਦਿੰਦੇ ਆਪਾਂ ਉਹਨੂੰ? ਕਿੰਨੇ ਆਪ ਹੀ ਆਪਾਂ ਇਸ਼ਾਰੇ ਕਰਦੇ ਨੇ ਵੀ ਜਾਓ ਹੁਣ ਆਪਣੇ ਘਰ ਨੂੰ, ਬਥੇਰੇ ਦਿਨ ਹੋ ਗਏ ਰਹਿੰਦਿਆਂ ਨੂੰ। ਜੈਸੇ ਰੈਣ ਪ੍ਰਾਹੁਣੇ, ਜਿਵੇਂ ਪ੍ਰਾਹੁਣੇ ਸਾਡੇ ਘਰ ਆਉਂਦੇ ਨੇ, ਉੱਠ ਚਲਸੇ ਪ੍ਰਭਾਤ, ਸਵੇਰ ਹੁੰਦੀ ਹੈ ਤੇ ਸਾਡੇ ਘਰ ਪ੍ਰਾਹੁਣੇ ਤਿਆਰ ਹੋਣ ਲੱਗ ਪੈਂਦੇ ਵੀ ਚਲੀਏ ਆਪਣੇ ਹੁਣ ਆਪਣੇ ਘਰ ਨੂੰ ਚਲੀ ਜਾ, ਸਾਡਾ ਘਰ, ਅਸੀਂ ਤੁਹਾਡੇ ਘਰ ਰਹਿਣ ਵਾਸਤੇ ਥੋੜ੍ਹਾ ਆਏ ਹਾਂ। ਜੈਸੇ ਰੈਣ ਪ੍ਰਾਹੁਣੇ ਉੱਠ ਚਲਸੇ ਪ੍ਰਭਾਤ, ਕਿਆ ਤੂੰ ਰਤਾ ਗ੍ਰਿਸਤ ਸਿਉ ਸਭ ਫੁੱਲਾਂ ਕੀ ਬਗਾਤ। ਇਹ ਤੇ ਬਗੀਚਾ ਜਿਹਾ ਹੈ, ਇਹਦੇ ਵਿੱਚ ਫੁੱਲ ਆਈ ਜਾਣੇ ਨੇ, ਜਾਈ ਜਾਣੇ ਨੇ, ਠੀਕ ਹੈ, ਮੁਰਝਾਈ ਜਾਣੇ, ਟੁੱਟੀ ਜਾਣੇ, ਨਵੇਂ ਆਈ ਜਾਣੇ। ਇਹਦੇ ਫੁੱਲਾਂ ਦਾ ਬਗੀਚਾ ਭਾਈ। ਇਸ ਕਰਕੇ ਇੱਥੇ ਸਦੀਵੀ ਨਹੀਂ ਰਹਿਣਾ, ਇਹ ਮੰਦਰ ਵਿੱਚ ਨਹੀਂ ਫਸਣਾ ਫਸਣਾ, ਕੋਠੀਆਂ ਵਿੱਚ ਨਹੀਂ ਫਸਣਾ। ਅਸੀਂ ਵਰਤ ਲਈਆਂ, ਸਾਡੇ ਬਜ਼ੁਰਗਾਂ ਨੇ ਪਹਿਲਾਂ ਵਰਤ ਲਈਆਂ, ਤੇ ਹੁਣ ਨਿਆਣਿਆਂ ਨੂੰ ਵਰਤਣ ਦਿਓ, ਕੋਈ ਗੱਲ ਨਹੀਂ, ਫਿਰ ਉਹ ਅੱਗੇ ਆਪਣੇ ਨਿਆਣਿਆਂ ਨੂੰ ਵਰਤਣ ਦੇਣਗੇ। ਕਿਹੜੀ ਉੱਥੇ ਕੀ ਗੱਲ ਹੋ ਗਈ ਹੈ, ਫਿਰ ਕੀ ਹੈ? ਜੇ ਆਪਾਂ ਮਿਹਨਤ ਨਾਲ ਬਣਾਇਆ, ਜਿੰਨਾ ਚਿਰ ਵਰਤਣ ਨੂੰ ਦਿੱਤਾ ਸੀ, ਕੋਈ ਛੇਤੀ ਇਸ ਸੰਸਾਰ ਤੋਂ ਚਲਾ ਜਾਂਦਾ, ਉਹ ਇੰਨਾ ਚਿਰ ਵਰਤਦਾ ਨਹੀਂ। ਕੋਈ ਸੱਤਰ, ਅੱਸੀ, ਨੱਬੇ, ਸੌ ਸਾਲ ਦਾ ਹੋ ਕੇ ਮਰਦਾ, ਉਹ ਇੰਨਾ ਚਿਰ ਵਰਤ ਲੈਂਦਾ।
ਤੇ ਇਸ ਕਰਕੇ ਉਹ ਛੱਡਣਾ ਤੇ ਪੈਣਾ, ਜ਼ਮੀਨ ਦੇ ਜਾਇਦਾਦਾਂ ਛੱਡਣੀਆਂ ਪੈਣੀਆਂ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਜੇ ਤੇਰੀ ਸੁਰਤ ਇਸ ਜਾਇਦਾਦ ਵਿੱਚ, ਜ਼ਮੀਨ ਵਿੱਚ, ਮੰਦਰ ਵਿੱਚ, ਵੱਡੇ ਘਰ ਦੇ ਵਿੱਚ, ਛੋਟੇ ਘਰ ਦੇ ਵਿੱਚ ਚਲੀ ਗਈ, ਤੇ ਫਿਰ ਕਹਿੰਦੇ ਨੇ ਉਹ ਜਿਹੜਾ ਇਨਸਾਨ ਪ੍ਰੇਤ ਜੋਨ ਵੱਲ ਵੱਲ ਔਤਰੈ, ਉਹਨੂੰ ਫਿਰ ਅਵਗਤ ਰੂਪ ਦੇ ਵਿੱਚ ਉਹਦੀ ਉਹਦੀ ਨਾ ਮੁਕਤੀ ਨਹੀਂ ਹੁੰਦੀ, ਗਤੀ ਨਹੀਂ ਹੁੰਦੀ। ਫਿਰ ਉਹ ਉੱਥੇ ਹੀ ਘੁੰਮਦਾ ਫਿਰਦਾ, ਜਿਵੇਂ ਕੋਈ ਕਹਿੰਦੇ ਉਹਨੂੰ ਫਲਾਨਾ ਚਿੰਬੜ ਗਿਆ, ਉਹਨੂੰ ਫਲਾਨਾ ਚਿੰਬੜ ਗਿਆ, ਵੀ ਉਹ।